ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਹੈ ਤੁਹਾਡਾ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੈ, ਤੁਸੀਂ ਪਿੱਛੇ ਮੇਰੇ ਦੇਖ ਰਹੇ ਹੋ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸਕ ਸਥਾਨ ਗੁਰਦੁਆਰਾ ਤੇਗ ਬਹਾਦਰ ਸਾਹਿਬ ਗੁਰੂ ਕਾ ਤਾਲ ਵਿਖੇ ਮੈਂ ਪਹੁੰਚਿਆ। ਆਓ ਆਪਾਂ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਤੇ ਇੱਥੇ ਦੇ ਇਤਿਹਾਸ ਬਾਰੇ ਵੀ ਜਿਹੜਾ ਉਹ ਜਾਣੂ ਕਰਾਵਾਂਗੇ। ਬਣੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਆਓ ਆਪਾਂ ਗੱਜ ਕੇ ਫਤਿਹ ਬੁਲਾਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਹਮਣੇ ਆਗਰਾ ਜਿਹੜਾ ਮੇਨ ਰੋਡ ਆ ਤੇ ਆਗਰਾ ਜੈਪੁਰ ਰੋਡ, ਬਿਲਕੁਲ ਸੜਕ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਸਥਿਤ ਆ ਜੀ। ਤੇ ਪਰਲੇ ਪਾਸੇ ਸਾਹਮਣੇ ਬਹੁਤ ਵਧੀਆ ਪਾਰਕ ਪਾਰਕਿੰਗ ਆ ਤੇ ਇੱਧਰ ਆਹ ਮੇਨ ਗੇਟ ਆ ਤੇ ਸਾਹਮਣੇ ਵੀ ਆਪਾਂ ਮੰਜੀ ਸਾਹਿਬ ਜਾਵਾਂਗੇ, ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ। ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਗੁਰੂ ਕਾ ਤਾਲ, ਆਗਰਾ, ਯੂਪੀ। ਤਰ੍ਹਾਂ ਇੱਥੇ ਪਾਰਕ ਤੇ ਤੁਹਾਨੂੰ ਹੋਰ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਤਿਹਾਸ ਦੇ ਜਿਹੜੇ ਆ ਉਹ ਦਰਸ਼ਨ ਕਰਾਉਂਦੇ ਆ ਤੇ ਉਸ ਤੋਂ ਬਾਅਦ ਆਪਾਂ ਅੱਗੇ ਅੰਦਰ ਨਤਮਸਤਕ ਹੋਵਾਂਗੇ। ਸੰਗਤ ਇੱਥੇ ਕਾਫੀ ਇੱਥੇ ਬਾਹਰੋਂ ਆਉਂਦੀ ਹੈ। ਇੱਥੇ ਜਿਹੜਾ ਰਹਿਣ ਸਹਿਣ ਦਾ ਹੈ ਉਹ ਵੀ ਇੱਥੇ ਕਮਰੇ ਜਿਹੜੇ ਆ ਤੁਹਾਨੂੰ ਏਸੀ, ਨੋਨ ਏਸੀ ਉਹ ਇੱਥੇ ਮਿਲ ਜਾਣਗੇ। ਇਹ ਹੈ ਗੁਰਦੁਆਰਾ ਸਾਹਿਬ ਤੇ ਆਓ ਆਪਾਂ ਅੰਦਰ ਚੱਲਦੇ ਹਾਂ ਤੇ ਨਾਲੇ ਤੁਹਾਨੂੰ ਜਿਹੜਾ ਇਤਿਹਾਸ ਦੇ ਵੀ ਜਿਹੜੇ ਉਹ ਦਰਸ਼ਨ ਕਰਾਵਾਂਗੇ, ਦੱਸਾਂਗੇ ਜੀ। ਬਣੇ ਰਹੋ ਮੇਰੇ ਨਾਲ।
ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ।
ਦਰਸ਼ਨ ਕਰੋ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰੂ ਕਾ ਤਾਲ ਆਗਰਾ ਜੀ। ਅਰਦਾਸ ਹੋਣ ਲੱਗੀ ਆ। ਆਸ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਆਗਰੇ ਦਾ, ਗੁਰੂ ਕਾ ਤਾਲ। ਨੇ ਸੰਤ ਸੇ।
ਬਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਭਣਿਓ। ਖਸਮ ਦੀ ਨੂਰ ਅਰਸਹੁ ਪੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਵਾਰ ਮਹੱਲੇ ਚੌਥੇ ਕੀ ਪੌੜੀ ਉਨੱਤੀਵੀਂ ਸ਼ਲੋਕਾਂ ਨਾਲ।
ਦਰਸ਼ਨ ਕਰ ਲਿਆ ਆਪਾਂ ਦਰਬਾਰ ਸਾਹਿਬ ਦੇ, ਚੱਲਦੇ ਹਾਂ ਬਾਹਰ ਲੰਗਰ ਸਾਹਿਬ ਵੱਲ। ਵੀਰ ਗੁਰੂ ਹਰਿੰਦਰ ਖੜਾ ਸਾਹਮਣੇ, ਤੇ ਲੰਗਰ ਚੱਲ ਛਕ ਕੇ ਫਿਰ ਆਪਾਂ ਚਾਲੇ ਪਾਵਾਂਗੇ। ਤੇ ਹੈ ਲੰਗਰ ਸਾਹਿਬ ਵੱਲ ਜਾ ਰਹੇ ਹਾਂ। ਇਹ ਹੈ ਆਪਾਂ ਲੰਗਰ ਸਾਹਿਬ ਚ ਆ ਗਏ ਤੇ ਲੰਗਰ ਛਕ ਕੇ ਫਿਰ ਚੱਲਦੇ ਹਾਂ ਇੱਧਰੋਂ। ਸੰਗਤਾਂ ਚਾਹ ਵਗੈਰਾ ਛਕ ਰਹੀਆਂ ਨੇ ਤੇ ਫਾਈਨਲੀ ਆਪਾਂ ਲੰਗਰ ਛਕ ਕੇ ਚੱਲਦੇ ਹਾਂ ਬਾਹਰ ਨੂੰ। ਇਹ ਸੀ ਬੈਠਣ ਦੀ ਜਗ੍ਹਾ, ਇੱਥੇ ਆਪਾਂ ਛਕਿਆ ਸੀਗਾ। ਪਾਵਨ ਪਵਿੱਤਰ ਭੋਰਾ ਸਾਹਿਬ ਤੇ ਕਾਰ ਸੇਵਾ ਆਗਰੇ ਵਾਲੇ, ਕਾਰ ਸੇਵਾ ਆਗਰੇ ਵਾਲੇ ਇਤਿਹਾਸਕ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਗੁਰੂ ਕਾ ਤਾਲ ਆਗਰਾ ਪਾਵਨ ਪਵਿੱਤਰ ਭੋਰਾ ਸਾਹਿਬ ਦੇ ਆਪਾਂ ਦਰਸ਼ਨ ਕਰਾਂਗੇ ਜੀ।
ਇਹ ਬਾਬਾ ਜੀ, ਅਸੀਂ ਸੇਵਾਦਾਰ, ਅਸੀਂ ਉੱਧਰ ਵੀ ਜਾਣਾ, ਇੱਧਰ ਵੀ ਆਉਣਾ।
ਨਹੀਂ, ਮੈਂ ਮੰਨਦਾ, ਲੇਕਿਨ ਜੁੱਤੀ ਤੁਸੀਂ ਪਰੇ ਉਤਾਰੋ ਨਾ ਆਪਦੀ, ਠੀਕ ਆ? ਆਓ ਚੱਲਦੇ ਆਪਾਂ ਅੰਦਰ ਚੱਲਦੇ ਆ, ਦਰਸ਼ਨ ਕਰਾਂਗੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ ਅੰਦਰ।
ਇਹ ਹੈ ਗੁਰਦੁਆਰਾ ਸਾਹਿਬ ਦਾ ਇਤਿਹਾਸ। ਆਗਰਾ ਦੀ ਧਰਤੀ ਨੂੰ ਚਾਰ ਸਾਹਿਬਾਨ ਦੀ ਜਿਹੜਾ ਚਰਨ ਛੋਹ ਪ੍ਰਾਪਤ ਹੈ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੱਖਣ ਦੀ ਉਦਾਸੀ ਤੋਂ ਵਾਪਸ ਵਾਪਸੀ ਸਮੇਂ, ਤੇ ਇਸ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਕਾਫੀ ਲੰਮਾ ਤੁਸੀਂ ਇਸ ਨੂੰ ਹਿੰਦੀ ਵਿੱਚ ਤੇ ਇੰਗਲਿਸ਼ ਆਪਣਾ ਪੰਜਾਬੀ 'ਚ ਲਿਖਿਆ, ਤੁਸੀਂ ਇਹਨੂੰ ਪੌਜ਼ ਕਰਕੇ ਸੰਗਤ ਜੀ ਜ਼ਰੂਰ ਪੜ੍ਹਨਾ ਤੇ ਅੱਗੇ ਵੀ ਸ਼ੇਅਰ ਕਰਨਾ। ਚੱਲਦੇ ਹਾਂ ਆਪਾਂ ਅੰਦਰ ਭੋਰਾ ਸਾਹਿਬ। ਅੱਛਾ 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 ਵਾਹ। ਤੇ ਸਾਹਮਣੇ ਜੋਤ ਸਾਹਿਬ ਦੇ ਦਰਸ਼ਨ ਕਰੋ ਭੋਰਾ ਸਾਹਿਬ ਚ ਵੜਨ ਤੋਂ ਪਹਿਲਾਂ।
ਕਰਾ ਦਿਆ ਹੈ।
ਅੱਛਾ, ਲੈਮੀਨੇਟ ਕਰਾਇਆ ਹੋਇਆ।
ਹਾਂ ਜੀ, ਇੱਥੇ ਹੀ ਗੁਰੂ ਮਹਾਰਾਜ ਨੌ ਦਿਨ ਨਜ਼ਰਬੰਦ ਰਹੇ ਸੀ।
ਅੱਛਾ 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 ਸਾਰਾ ਥੋੜ੍ਹਾ ਜਿਹਾ ਹਿਸਟਰੀ ਦੱਸ ਦਿਓ ਸੰਗਤ ਨੂੰ।
ਇੱਥੇ ਜੀ ਗੁਰੂ ਤੇਗ ਬਹਾਦਰ ਜੀ ਨੌ ਦਿਨ ਨਜ਼ਰਬੰਦ ਰਹੇ ਸੀ।
ਅੱਛਾ ਜੀ।
ਇੱਥੇ ਚਾਰ ਗੁਰੂ ਮਹਾਰਾਜ ਆ ਚੁੱਕੇ हैं। ਗੁਰੂ ਨਾਨਕ ਦੇਵ ਜੀ ਪੰਦਰਵੀਂ शताब्दी में, गुरु हरगोबिंद सिंह जी सोलहवीं शताब्दी में, गुरु तेग बहादुर जी सोलह सौ पचहत्तर में, गुरु गोबिंद सिंह जी सत्रह सौ साठ में।
ਅੱਛਾ ਜੀ। ਹਰਗੋਬਿੰਦ ਸਾਹਿਬ ਜੀ। ਹਾਂ ਹਾਂ ਜੀ। ਚਾਰ ਮਹਾਰਾਜ ਇੱਥੇ ਆ ਚੁੱਕੇ।
ये चार गुरु महाराज ਇੱਥੇ ਆ ਚੁੱਕੇ हैं।
ਠੀਕ ਹੈ ਜੀ।
ਇੱਥੇ ਗੁਰੂ ਤੇਗ ਬਹਾਦਰ ਜੀ ਨੌ ਦਿਨ ਨਜ਼ਰਬੰਦ ਰਹੇ ਸੀ। ਇੱਥੇ ਜੀ ਭੌਰਾ ਸਾਹਿਬ में नौ दिन नज़रबंद रहे ਸੀ।
ਇੱਥੇ ਇਸ ਭੋਰਾ ਸਾਹਿਬ ਦੇ ਵਿੱਚ। ਠੀਕ। ਅੱਛਾ ਜੀ।
इसके बाद दस हजार सैनिकों की फौज के साथ उन्हें दिल्ली शीशगंज गुरुद्वारे शहीदी प्राप्त।
ਠੀਕ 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 ਧੰਨਵਾਦ ਤੁਹਾਡਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ।
ਆਓ ਸਾਨੂੰ ਮਾੜਾ ਜਿਹਾ ਅੱਗੇ ਭੋਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਸਿੰਘ ਸਾਹਿਬ ਆਪਾਂ ਨੂੰ ਮਿਲੇ ਨੇ। ਇਹ ਭੋਰਾ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਨੌ ਦਿਨ ਜਿਹੜੇ, ਅੱਛਾ, ਸਾਹਮਣੇ ਦਰਸ਼ਨ ਕਰੋ ਜਿੱਥੇ ਇਹ ਜਗ੍ਹਾ ਤੇ ਗੁਰੂ ਸਾਹਿਬ ਲੈ ਜੀ ਗੁਰੂ ਸਾਹਿਬ ਜਿਹੜੇ ਨਜ਼ਰਬੰਦ ਰਹੇ ਸੀ।
ਇਹ ਸਾਹਮਣੇ ਜੀ, ਹਾਂ ਜੀ, ਉੱਥੇ ਸਾਹਮਣੇ ਬੰਦ ਰਹੇ, ਨਜ਼ਰਬੰਦ। चलिए हाँ जी।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਰੂਪ ਪੁਰਾਣਾ ਤੇ ਪੁਰਾਣੀ ਇਹ ਜਿਹੜੀ ਹੈ ਉਸ ਵੇਲੇ ਦੀ ਭੋਰਾ ਸਾਹਿਬ ਉਹ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ। ਤੇ ਚੱਲਦੇ ਹਾਂ। ਖਾਲਸਾ ਵਾਹਿਗੁਰੂ ਫਤਿਹ ਜੀ। ਹੋਰ ਠੀਕ ਠਾਕ ਸਿੰਘ ਸਾਹਿਬ? ਰਿਪੇਅਰ ਦਾ, ਰੈਨੋਵੇਸ਼ਨ ਦਾ ਕੰਮ ਜਿਹੜਾ ਚੱਲਦਾ ਬਹੁਤ ਸੋਹਣਾ, ਅੰਦਰੋਂ ਠੰਡਾ। ਦੇਖੋ ਆਪਾਂ ਚੱਲਦੇ ਹਾਂ, ਤੁਹਾਨੂੰ ਅੰਦਰ ਭੋਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਗਾਂਹ ਜਾ ਕੇ।
ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਕਰਨਾ ਕੋਇ ਹੀ ਗਇਓ, ਇਹੋ ਜਰਾ ਤਨ ਜੀਤ।
ਇਹ ਉਹ ਪਵਿੱਤਰ ਭੋਰਾ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੈਦ ਰਹੇ ਸਨ। ਆਓ ਚੱਲਦੇ ਹਾਂ ਬਾਹਰ। ਫਾਈਨਲੀ ਆਪਾਂ ਭੋਰਾ ਸਾਹਿਬ ਤੋਂ ਬਾਹਰ ਆ ਗਏ ਹਾਂ।
वो जी बंजी साहिब है,
ਉਹ ਜਿੱਥੇ ਗੁਰਦੁਆਰਾ ਸਾਹਿਬ ਉਹ ਬਣਿਆ ਹੋਇਆ ਉੱਥੇ ਗ੍ਰਿਫਤਾਰੀ ਦਿੱਤੀ ਸੀ।
वो जी बंजी ਸਾਹਿਬ ਗੁਰਦੁਆਰਾ ਹੈ, ਉੱਥੇ ਗੁਰੂ ਤੇਗ ਬਹਾਦਰ ਜੀ ਨੇ ਆਸਨ ਲਗਾਇਆ ਸੀ, ਉੱਥੇ ਗ੍ਰਿਫਤਾਰੀ ਦਿੱਤੀ ਸੀ।
ਹਾਂ ਹਾਂ ਅੱਛਾ, ਉੱਥੇ ਉੱਥੇ ਗ੍ਰਿਫਤਾਰੀ ਦਿੱਤੀ ਸੀ, ਹਾਂ।
ਉੱਥੇ हसन अली नाम का एक गरीब चरवाहा रहता था।
ਅੱਛਾ ਜੀ, ਇਹ ਗੁਰਦੁਆਰਾ ਸਾਹਿਬ ਆ ਸੰਗਤ ਜੀ ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗ੍ਰਿਫਤਾਰੀ ਦਿੱਤੀ ਸੀ।
हाँ जी, गरीब चरवाहा रहता था हसन अली नाम का, उसे उत्थे ही उन्होंने धनवान बनाया सी।
ਅੱਛਾ ਅੱਛਾ ਜੀ।
महाराज के नाल चार साथी आए सी। ये उनके स्तंभ लगे हुए हैं चार घोड़े के, दो उत्थे लगे हैं जी, दो उत्थे मंजी साहिब पे लगे हैं जी।
ਹੂੰ ਹੂੰ ਅੱਛਾ, ਹਾਂ ਹਾਂ। ਅੱਛਾ, ਦੋ ਮੰਜੀ ਸਾਹਿਬ ਲੱਗੇ ਆ, ਇੱਕ ਇੱਧਰ ਵੀ ਲੱਗਾ ਆ ਘੋੜਾ।
चार, हाँ जी, नाल चार साथी आए सी, भाई सतीदास जी, भाई मतीदास जी, भाई दयाला जी, भाई दारू सिंह जी।
ਹਾਂ ਹਾਂ। ਅੱਛਾ ਜੀ, ਅੱਛਾ ਜੀ।
हाँ जी, चार साथी आए सी, भाई सतीदास जी, भाई सतीदास जी, भाई मतीदास जी, भाई दारू सिंह जी, भाई दयाला सिंह जी, उनके चार स्तंभ लगे हैं जी।
ਦੁਬਾਰਾ ਨਾਮ ਦੱਸ ਦਿਓ। ਅੱਛਾ ਜੀ, ਠੀਕ ਹੈ, ਧੰਨਵਾਦ, ਧੰਨਵਾਦ ਤੁਹਾਡਾ।
महाराज के वहाँ शस्त्र वगैरह वहाँ आपको देखने।
ਚਲੋ ਉਧਰ ਆਪਾਂ ਦਰਸ਼ਨ ਕਰ ਚੱਲੇ ਆ।
हाँ जी, वो मंजी साहिब, हाँ जी, हाँ जी, ऊपर दरबार साहिब है।
ਖਾਲਸਾ ਵਾਹਿ ਫਤਿਹ। ਉੱਪਰ ਮੈਂ ਜਾ, ਉੱਪਰ ਹੈ ਲੰਗਰ ਹਾਲ, ਆਪਾਂ ਜਿੱਥੇ ਲੰਗਰ ਛਕਿਆ ਸੀ ਪਹਿਲਾਂ।
वाहे खालसा वाहे।
ਭਾਈ ਨੰਦ ਲਾਲ ਜੀ ਦੀਵਾਨ ਹਾਲ ਸਾਹਮਣੇ, ਦਰਸ਼ਨ ਕਰੋ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਹੈ ਮੰਜੀ ਸਾਹਿਬ, ਗੁਰੂ ਕਾ ਤਾਲ ਆਗਰਾ। ਸਭ ਤੋਂ ਪਹਿਲਾਂ ਨਿਸ਼- ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ। ਇੱਧਰ ਵੀ ਝੂਲ ਰਹੇ ਨੇ ਗੁਰੂ ਦੇ ਨਿਸ਼ਾਨ ਸਾਹਿਬ। ਬਹੁਤ ਸੋਹਣਾ ਕਾਫੀ ਏਰੀਆ ਗੁਰਦੁਆਰਾ ਸਾਹਿਬ ਦਾ। ਤੇ ਚੱਲਦੇ ਹਾਂ, ਜਿਵੇਂ ਸਿੰਘ ਸਾਹਿਬ ਨੇ ਦੱਸਿਆ ਸੀ, ਉੱਧਰ ਜਿਹੜੀ ਆ ਸਾਹਮਣੇ ਗੁਰਦੁਆਰਾ ਸਾਹਿਬ 'ਚ ਗ੍ਰਿਫਤਾਰੀ ਦਿੱਤੀ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਤੇ ਜਿਹੜੇ ਪਿਛਲੀ ਭੋਰਾ ਸਾਹਿਬ ਉੱਥੇ ਨੌ ਦਿਨ ਕੈਦ ਰਹੇ ਸੀ ਗੁਰੂ ਮਹਾਰਾਜ। ਦੇਖੋ ਕਿੱਡੀ ਕਿੱਡੀਆਂ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੀਆਂ ਕਿ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ। ਬਹੁਤ ਸੋਹਣਾ ਬਾਗ ਬਗੀਚੇ ਬਣੇ ਹੋਏ ਨੇ। ਇੱਥੇ ਆਪਾਂ ਜੁੱਤੀ ਤਾਰਾਂਗੇ ਪਹਿਲਾਂ ਤੇ ਚੱਲਦੇ ਅੰਦਰ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ। ਬਾਬਾ ਜੀ ਠੀਕ ਠਾਕ ਹੋ? ਤੇ ਸਾਹਮਣੇ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਗੁਰੂ ਕਾ ਤਾਲ ਆਗਰਾ। ਦਰਸ਼ਨ ਕਰਾਂਗੇ ਅੰਦਰ ਚੱਲ ਕੇ। ਸਭ ਤੋਂ ਪਹਿਲਾਂ ਚਰਨ ਤੇ ਹੱਥ ਧੋਵਾਂਗੇ। ਇਹ ਉਹ ਸਥਾਨ ਆ ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗ੍ਰਿਫਤਾਰੀ ਦਿੱਤੀ ਸੀ। ਅੰਦਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਬੜੇ ਸੋਹਣੇ ਰੁਮਾਲਾ ਸਾਹਿਬ ਦੇ ਵਿੱਚ। ਇਹ ਹੈ ਉਹ ਜਗ੍ਹਾ ਤੁਹਾਨੂੰ ਮੈਂ ਦੱਸ ਕੇ ਹਟਿਆ ਜਿਹੜੇ। ਤੇ ਇਹ ਗੁਰਦੁਆਰਾ ਸਾਹਿਬ ਦਰਸ਼ਨ ਕਰੋ, ਗੁਰਦੁਆਰਾ ਮੰਜੀ ਸਾਹਿਬ ਆਗਰਾ। ਬਹੁਤ ਵੱਡਾ ਸੋਹਣਾ ਝੂਮਰ ਲੱਗੇ ਆ ਸੋਹਣੇ ਗੁਰਦੁਆਰਾ ਸਾਹਿਬ ਦੇ ਵਿੱਚ, ਬਹੁਤ ਸੁੰਦਰ। ਤੇ ਇਹ ਹੈ ਜੋਤ ਸਾਹਿਬ ਦੇ ਦਰਸ਼ਨ ਕਰੋ। ਚਾਰ ਗੁਰੂ ਸਾਹਿਬ ਜੀ ਨੇ ਇੱਥੇ ਜਿਹੜੇ ਆ ਦਰਸ਼ਨ ਪਾਏ ਨੇ, ਦਿੱਤੇ ਨੇ ਆ ਕੇ। ਤੇ ਇਹ ਉਹ ਪਾਵਨ ਇਤਿਹਾਸਕ ਧਰਤੀ ਆ ਆਗਰੇ ਦੀ, ਜਿੱਥੇ ਚਾਰ ਗੁਰੂ ਸਾਹਿਬ ਇੱਥੇ ਆਏ ਨੇ, ਆਪਣੇ ਇਸ ਧਰਤੀ ਨੂੰ ਪਵਿੱਤਰ ਕੀਤਾ ਹੈ। ਆਓ ਆਪਾਂ ਥੱਲੇ ਭੋਰਾ ਸਾਹਿਬ ਦੇ ਵੀ ਦਰਸ਼ਨ ਕਰਦੇ ਹਾਂ। ਸਾਹਮਣੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੂਪ, ਦਰਸ਼ਨ ਕਰੋ ਭੋਰਾ ਸਾਹਿਬ ਦੇ।
ਫਾਈਨਲੀ ਆਪਾਂ ਇੱਥੋਂ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚੋਂ ਦੇਗ ਲੈ ਲਈ ਆ, ਬਾਹਰ ਜਾ ਕੇ ਛਕਾਂਗੇ ਜੀ। ਚੱਲਦੇ ਹਾਂ ਬਾਹਰ ਨੂੰ। ਫਾਈਨਲੀ ਆਪਾਂ ਬਾਹਰ ਆ ਗਏ ਹਾਂ ਮੰਜੀ ਸਾਹਿਬ ਤੋਂ। ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਸੇਵਾਦਾਰ ਸੀ,
ਜੀ
ਭਾਈ ਦਿਆਲਾ ਜੀ, ਭਾਈ ਗਿਆਤਾ ਜੀ, ਉਧਰ ਮਤੀ ਦਾਸ, ਸਤੀ ਦਾਸ ਜੀ।
ਜੀ, ਅੱਛਾ ਜੀ, ਠੀਕ ਹੈ। ਧੰਨਵਾਦ ਆ ਬਾਬਾ ਜੀ ਤੁਹਾਡਾ ਬਹੁਤ ਬਹੁਤ। ਖਾਲਸਾ ਵਾਹਿਗੁਰੂ ਫਤਿਹ ਜੀ। ਲਓ ਆਪਾਂ ਬਾਹਰ ਆ ਗਏ ਹਾਂ। ਕਾਫੀ ਏਰੀਆ ਇਸ ਗੁਰੂ ਘਰ ਦਾ ਹੈਗਾ ਤੇ ਸਾਹਮਣੇ ਤੁਹਾਨੂੰ ਦਿਖ ਰਹੇ ਨੇ ਬਾਬਾ ਜੀ ਦਾ ਆਗਰਾ ਦਾ ਗੁਰੂ ਕਾ ਤਾਲ ਗੁਰਦੁਆਰਾ ਸਾਹਿਬ। ਤੇ ਆਪਾਂ ਆਏ ਹਾਂ ਮੰਜੀ ਸਾਹਿਬ ਤੋਂ ਵਾਪਸ। ਜਿਹੜੇ ਇੱਥੇ ਚਾਰ ਘੋੜੇ, ਇੱਕ ਹੀ ਘੋੜਾ ਹੋ ਗਿਆ ਜੀ, ਦੋ ਘੋੜੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਅੱਗੇ ਆ ਜੀ, ਇੱਕ ਘੋੜਾ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ ਤੇ ਇੱਕ ਆ ਹੈਗਾ ਸੀ, ਤੁਹਾਨੂੰ ਦਿਖਾਤਾ ਸੀ ਪਹਿਲਾਂ। ਚਾਰ ਘੋੜੇ ਸੀ ਇਹਨਾਂ ਦੇ ਬਾਬਾ ਜੀ ਦੇ। ਇਸੇ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਆ। ਸਿਰ ਪਰ ਕੱਪੜਾ ਰੱਖ ਕਰ ਫੋਟੋ ਖਿੱਚੇ ਇਹਨਾਂ ਨੇ ਲਿਖਿਆ ਹੋਇਆ। ਨਹੀਂ, ਕਈ ਨੰਗੇ ਸਿਰ ਜਿਹੜਾ ਉਹ ਸੈਲਫੀਆਂ ਇੱਥੇ ਖਿਚਾਈ ਜਾਂਦੇ ਆ, ਉਹ ਵੈਸੇ ਠੀਕ ਨਹੀਂ ਹੈਗਾ। ਤੇ ਫਾਈਨਲੀ ਆਪਾਂ ਅੰਦਰ ਦਰਸ਼ਨ ਵੀ ਕਰਾਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਤੇ ਕਿਸੇ ਵੀ ਰਹਿਣਾ ਹੋਵੇ ਵੀਰ ਭਾਈ ਨੇ, ਕਮਰੇ ਵਾਧੂ ਨੇ ਇੱਥੇ। ਪੰਜ ਸੌ ਰੁਪਏ ਜਿਹੜਾ ਸਾਦਾ ਕਮਰਾ, ਚਾਰ ਸੌ ਰੁਪਈਆ, ਅੱਠ ਸੌ ਰੁਪਏ ਜਿਹੜਾ ਏ ਸੀ ਵਾਲਾ ਕਮਰੇ ਦਾ ਉਹ ਕਿਰਾਇਆ ਹੈਗਾ ਜੀ। ਤੇ ਜਦੋਂ ਮਰਜ਼ੀ ਤੁਸੀਂ ਲੰਗਰ ਦਾ ਚੌਵੀ ਘੰਟੇ ਜਿਹੜਾ ਇੱਥੇ ਚੱਲਦਾ ਰਹਿੰਦਾ ਹੈਗਾ। ਆ ਸੰਗਤ ਸੰਗਰੂਰ ਤੋਂ ਲੱਗਦੀ ਆ। ਤੇ ਚੱਲਦੇ ਆ ਅੱਗੇ। ਰੋਹਿੰਦਰ ਜੀ ਵੀ ਆ ਗਏ ਆ, ਅਸੀਂ ਚੱਲਦੇ ਆ ਤੁਹਾਨੂੰ। ਤੇ ਇੱਧਰ ਕੰਬਾਈਨਾਂ ਖੜੀਆਂ ਨੇ ਨਵੀਆਂ, ਕੋਈ ਜਾ ਰਹੀ ਆ ਐਮ ਪੀ ਨੂੰ, ਕੋਈ ਆ ਰਹੀ ਆ। ਤੇ ਇਹਦੇ ਨਾਲ ਆਪਾਂ ਜਿਹੜੀ ਆ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਆ ਜੀ। ਇਸ ਵੀਡੀਓ ਦੇ ਨਾਲ ਹੀ ਆਪਾਂ ਇਹ ਵੀਡੀਓ ਨੂੰ ਸਮਾਪਤ ਕਰਦੇ ਹਾਂ। ਕੋਈ ਗਲਤ ਗੱਲ ਮੂੰਹ ਚੋਂ ਨਿਕਲ ਗਈ ਹੋਵੇ ਤਾਂ ਮਾਫ ਕਰਨਾ ਜੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਤੁਸੀਂ ਦਰਸ਼ਨ ਕੀਤੇ ਗੁਰ ਗੁਰਦੁਆਰਾ ਗੁਰੂ ਕਾ ਤਾਲ ਪਾਤਸ਼ਾਹੀ ਨੌਵੀਂ, ਤੇ ਇੱਥੇ ਤੁਹਾਨੂੰ ਦੱਸਿਆ ਸੀ ਚਾਰ ਗੁਰੂ ਸਾਹਿਬ ਤੇ ਪਵਿੱਤਰ ਚਰਨ ਪਏ ਹੋਏ ਆ ਇਸ ਇਤਿਹਾਸਕ ਸਥਾਨ ਦੇ ਉੱਤੇ। ਬਹੁਤ ਭਾਗਾਂ ਵਾਲਾ ਤੁਸੀਂ ਵੀ ਇੱਥੇ ਆਓ ਤੇ ਗੁਰੂ ਮਹਾਰਾਜ ਦੀਆਂ ਅਸੀਸਾਂ ਜਿਹੜੀਆਂ ਪ੍ਰਾਪਤ ਕਰੋ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਰੱਬ ਰਾਖਾ, ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।